यूपीएससी सेंटर खोले ਜਾਊਗਾ ਲੁਧਿਆਣੇ ਚ ਗਰੀਬਾਂ ਦੇ ਬੱਚੇ ਵੀ ਸਾਰੇ ਜਨਰਲ ਵੀ ਸਾਰੇ ਆਈਐਸ ਆਈਪੀਐਸ ਯੂਪੀਐਸਸੀ ਦੀ ਤਿਆਰੀ ਕਰਨ ਵਾਸਤੇ ਲਾਇਬ੍ਰੇਰੀ ਨਾਲ ਹੋਸਟਲ ਅੱਠ ਖੁੱਲਨੇ ਆ ਚੋ ਲੁਧਿਆਣਾ ਇੱਕ ਉਹਦੇ ਵਿੱਚੋਂ ਐ 52000 ਤੋਂ ਜ਼ਿਆਦਾ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਸਰਕਾਰੀ ਨੌਕਰੀ ਹੈ ਜੀ ਸਰਕਾਰੀ 1 ਰੁਪਇਆ ਵੀ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਬਸ ਤੁਸੀਂ 15 20 ਦਿਨ ਠਹਿਰ ਜਾਓ ਟ੍ਰਾਇਲ ਸਾਡਾ ਚੱਲ ਰਿਹਾ ਹੈ ਤੁਹਾਨੂੰ ਰਜਿਸਟਰੀਆਂ ਵਾਸਤੇ ਕਚਹਿਰੀਆਂ ਜਾਣ ਦੀ ਲੋੜ ਨਹੀਂ ਪੈਣੀ ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖਿਆ ਜਾਇਆ ਕਰਨਗੀਆਂ ਉੱਥੋਂ ਆਪਣੀ ਰਜਿਸਟਰੀ ਲੈ ਲਓ ਉਸ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਟ ਜਾਣਾ ਹੈ ਬਾਅਦ 'ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਜਿਸਟਰੀ ਫੜਾ ਕੇ ਜਾਇਆ ਕਰੂਗਾ ਅਕਾਉਂਟੇਬਲ ਅਫਸਰ ਵੀ ਬਣਾਏ ਨੇ ਜਿਨ੍ਹਾਂ ਨੂੰ ਠੇਕਾ ਮਿਲਿਆ ਟੈਂਡਰ ਮਿਲਿਆ ਉਹ ਵੀ ਬਣਾਏ ਨੇ ਕਿ ਜੇ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਦੁਬਾਰਾ ਤੁਹਾਨੂੰ ਜ਼ਿੰਦਗੀ 'ਚ ਕਦੇ ਕੋਈ ਟੈਂਡਰ ਨਹੀਂ ਮਿਲੂਗਾ ਬਲੈਕਲਿਸਟ ਕਰ ਦਾਂਗੇ ਅਸੀਂ ਸੜਕਾਂ ਵੀ ਬਣਾ ਰਿਆਂ ਵੱਡਾ ਦਰਿਆ ਜਿਹੜਾ ਉਹਦੇ ਵਾਸਤੇ ਕੋਈ 10 ਕਰੋੜ ਵੀ ਕਟ ਹੈ ਤੁਸੀਂ ਕਾਟ ਮੰਗ ਰਹੇ ਹੋ ਜਿੰਨਾ ਲੱਗੂਗਾ ਉਹਨੂੰ ਉਹਨੂੰ ਸਾਫ਼ ਕਰਨ ਤੇ ਉਹਨੂੰ ਬਿਲਕੁਲ ਪੋਲੂਸ਼ਨ ਫਰੀ ਕਰਨ ਤੇ ਪਾਣੀ ਵਾਲੇ ਪਾਸੇ ਤਾਂ ਮੈਂ ਤਾਂ ਪਹਿਲੇ ਦਿਨੋਂ ਕਹਿੰਨਾ ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਾਤ ਗੁਰੂ ਸਾਹਿਬ ਨੇ ਕਿਹਾ ਤਿੰਨ ਚੀਜ਼ਾਂ ਸੰਭਲੋ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਵਨ ਗੁਰੂ ਪਾਣੀ ਪਿਤਾ ਧਰਤੀ ਮਾਤਾ ਦਾ ਦਰਜਾ ਆ ਤਿੰਨੇ ਹੀ ਸੰਭ ਲੀਏ ਨਾ ਲੈ ਤੁਸੀਂ ਇੱਥੇ ਹਰੀਆਲੀਆਂ ਇੱਥੇ ਦੁਬਾਰਾ ਉਹੀ ਚਿੜੀਆਂ ਤੋਤੇ ਇੱਥੇ ਉੜਦੇ ਦੇਖੋ ਸ਼ਹਿਰ ਵੱਡੇ ਹੋ ਜਾਂਦੇ ਆ ਆਬਾਦੀ ਵਧੀ ਜਾਂਦੀ ਆ ਸੀਵਰੇਜ ਛੋਟੇ ਹੋ ਹੀ ਜਾਂਦੇ ਆ ਹੁਣ ਥੋੜਾ ਜਿਹਾ ਆਪਾਂ ਨੂੰ ਵੀ ਥੋੜਾ ਜਿਹਾ ਕਰਨਾ ਪਊਗਾ ਕਿ ਆਪਾਂ ਲੋਕ ਲਹਿਰ ਬਣਾਈਏ ਇਹਨੂੰ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ ਹੈ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਫੜ ਰਹੀਆਂ ਫਸ ਰਹੀਆਂ ਉਸ ਜਾਲ ਚ ਤੇ ਉਹਨਾਂ ਦੇ ਘਰ ਵੀ ਟਾਹੇ ਜਾ ਰਿਹਾ ਆਉਣ ਵਾਲੇ ਦਿਨਾਂ ਚ ਵੀ ਤੁਸੀਂ ਦੇਖੋਗੇ ਬਹੁਤ ਸਾਰੇ ਕੰਮ ਹੈ ਜੀ ਨੇ ਖੱਜਲ ਖਵਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ ਆਨਲਾਈਨ ਹੋ ਸਕਦੇ ਨੇ ਉਹਦੇ ਵਾਸਤੇ ਸਾਨੂੰ ਦਿਹਾੜੀਆਂ ਬੰਨਣੀਆਂ ਪੈਂਦੀਆਂ ਉਹ ਸਾਰੇ ਅਸੀਂ ਖਤਮ ਕਰਾਂ ਕੀ ਕਹਿੰਦੇ ਸੀ ਤਹਿਸੀਲਦਾਰ ਹੜਤਾਲ ਕਰਾਂਗੇ ਨਾ ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ ਮੈਗਾ ਕੇ ਲਾਇਸੈਂਸ ਦੇ ਦੀਏ ਤੁਹਾਨੂੰ ਫਿਰ ਵੀ ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲੋ ਲਾਇਸੈਂਸ ਦੇ ਦੀਏ ਕ腐ਸ਼ਨ ਦਾ ਸਾਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਸਹੀ ਵੀ ਵਿੱਚ ਹੀ ਆਗੇ ਹੋਣਗੇ ਉਹਨ ਕੀ ਕਰੀਏ ਜਦੋਂ ਕਣਕ ਨਾਲ ਕੌਣ ਪੇਸ ਜਾਂਦਾ ਸਾਰੇ ਪੰਜਾਬ ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ ਰਿਸ਼ਤੀਆਂ ਨਹੀਂ ਕਰਨੀਆਂ ਤੁਸੀਂ ਹੁਣ ਰਿਸ਼ਤੀਆਂ ਕਿਸੇ ਹੋਰ ਤੋਂ ਕਰਾ ਲਾਂਗੇ ਤੁਸੀਂ ਇਸ ਗੱਲ ਦਾ ਮਾਨ ਨਾ ਕਰੋ ਕਿ ਤੁਹਾਡੇ ਸਾਈਨਾਂ ਨਾਲ ਰਿਸ਼ਤੀਆਂ ਹੁੰਦੀਆਂ ਨਹੀਂ ਤਨਖਾਤ ਨੂੰ ਨਿਯਮ ਮਿਲੂਗੀ ਚੜ੍ਹੋ ਅੰਕੜਾ ਵਿਭਾਗ 'ਚ ਕੰਮ ਕਰ ਲਓ ਜੀ ਐਸਟੀ 'ਚ ਕੰਮ ਕਰ ਲਓ ਹੋਰ ਬਥੇਰੇ ਵਿਭਾਗ ਨੇ ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਜਿਸਟਰੀਆਂ ਤੇ ਰਜਿਸਟਰੀ ਨਾ ਟੌਰ ਬਣਦੀ ਐ ਜੀ ਫੋਟੋ ਹੁੰਦੀ ਐ ਐ ਹੁੰਦਾ ਸਰ ਬਹੁਤ ਧੰਨਵਾਦ ਜੀ ਬਣਾਣਾ ਤੇਮ ਕਾ ਜੀ ਉਹ ਚੀਜ਼ਾਂ ਨਹੀਂ ਰਹਿਣੀਆਂ ਸਿੱਧਾ ਪੰਜਾਬੀ 'ਚ ਲਿਖਿਆ ਜਾਊਗਾ ਰਜਿਸਟਰੀਆਂ ਪੰਜਾਬੀ 'ਚ ਲਿਖੀਆਂ ਜਾਣਗੀਆਂ ਸਿੰਪਲ ਭਾਸ਼ਾ 'ਚ ਸੌਖੀ ਭਾਸ਼ਾ ਚ ਰਿਸ਼ਤੀਆਂ ਲਿਖੇ ਜਾਣ ਗਿਆ ਜਿੱਥੋਂ ਮਰਜੀ ਚਾਹੇ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ ਪਹਿਲਾਂ ਤਾਂ ਪਤਾ ਹੀ ਨਾ ਲੱਗਦਾ ਸੀ ਉਰਦੂ ਲਿਖੀ ਹੁੰਦੀ ਵਿੱਚ ਬਾ ਹੁਕਮ ਬਾ ਰਕਵਾ ਬਾ ਬਸੂਲ ਬਾ ਪਤਾ ਨਹੀਂ ਤਾਂ ਖਣ ਬਾ ਪੱਛਮ ਪਤਾ ਨਹੀਂ ਕੀ ਲਿਖ ਰਹੇ ਨੇ ਪਤਾ ਹੀ ਲੱਗਦਾ ਇਹ ਰੀਟਰੀ ਕੀ ਕੀਤੀ ਹੈ ਕੀ ਕੀਤਾ ਸਾਡਾ ਸਾਡਾ ਦੇਸ਼ ਹੈ ਇਹਨੂੰ ਦੇਸ਼ ਪੰਜਾਬ ਕਹਿੰਦੇ ਆ ਤਾਂ ਪੰਜਾਬੀ ਚ ਲਿਖੋ ਕਿਸੇ ਨੇ ਅੰਗਰੇਜ਼ੀ 'ਚ ਲਿਖੋਣੀ ਅੰਗਰੇਜ਼ੀ 'ਚ ਲਿਖਾ ਸਕਦਾ ਹੈ ਹਿੰਦੀ 'ਚ ਲਿਖੋਣੀ ਹਿੰਦੀ 'ਚ ਲਿਖਾ ਸਕਦਾ ਪਰ ਪੰਜਾਬੀ ਸਭ ਤੋਂ ਪਹਿਲਾਂ ਇਸ ਕਰਕੇ ਪਹਿਲਾਂ ਤਹਿਸੀਲਾਂ ਦੀ ਖੱਜਲ ਖਵਾਰੀ ਕਟਾਈ ਤੇ ਫਿਰ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕੀਤਾ ਅੱਜ 52 ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਸਰਕਾਰੀ ਨੌਕਰੀ ਜਿੰਦਾਬਾਦ ਆਮ ਆਜ਼ਾਦੀ ਪਾਲਦੀ ਸਰਕਾਰੀ ਨੌਕਰੀ ਹੈ ਜੀ ਸਰਕਾਰੀ 1 ਰੁਪਿਆ ਵੀ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕੋਈ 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 ਸਪਾਰਸ਼ ਇੱਕ ਘਰ ਚ ਤਿੰਨ ਨੌਕਰੀਆਂ ਅੱਗੇ ਪੁੱਛਦਾ ਸਾਹਿਬ 68 ਨੰਬਰ ਵਾਰਡ ਚ ਤਿੰਨ ਨੌਕਰੀਆਂ 68 ਨੰਬਰ ਵਾਰਡ ਚ ਇੱਕ ਘਰ ਚ ਤਿੰਨ ਨੌਕਰੀਆਂ ਦੇਖੋ ਪਹਿਲਾਂ 75 ਸਾਲ ਚ ਇੱਕ ਨੌਕਰੀ ਵੀ ਨਹੀਂ ਹੁਣ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਮਿਲ ਰਹੀਆਂ ਕਿਉਂਕਿ ਤੁਹਾਡੇ ਅੱਛਾ ਬੇਟੇ ਨੇ ਜੇ ਹੀ ਲੱਗਿਆ ਨੰਬਰਾਂ ਨਾਲ ਪਾਸ ਕਰਕੇ ਆ ਜਾਓ ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਨੂੰ ਰੋਕ ਲੈ ਕੋਈ ਨੌਕਰੀ ਦੇਣੇ ਨੰਬਰ ਲੈ ਆਓ ਚਾਹੇ ਭੈਣ ਭਾਈ ਸਕੇ ਨੇ ਇਹ ਦੁਨੀਆ ਜਿਹੜੀ ਹੈ ਨਾ ਇਹ ਮੰਨਦੀ ਨਹੀਂ ਕਦੇ ਆ ਜਿਹੜੇ ਵਿਰੋਧੀ ਤੇਰੇ ਵਾਲੇ ਆ ਮੈਂ ਤਾਂ ਹੀ ਕਹੂੰਗਾ ਕਿ ਅੰਦੇ ਕਢ ਰਿਹਾ ਹੈ ਨੁਕਸ ਮੇਰੇ ਕਿਰਦਾਰ ਮੇ ਅੰਦੇ ਕਢ ਰਿਹਾ ਹੈ ਨੁਕਸ ਮੇਰੇ ਕਿਰਦਾਰ ਮੇ ਔਰ ਬਹਿਰੋਂ ਕੋ ਸ਼ਿਕਾਇਤ ਹੈ ਮੈਂ ਗਲਤ ਬੋਲਦਾ ਹੂੰ ਜਿਨਾਂ ਨੂੰ ਸੁਣਦਾ ਨਹੀਂ ਉਹ ਕਹਿੰਦੇ ਗਲਤ ਬੋਲਦਾ ਜਿਨਾਂ ਨੂੰ ਦਿਖਦਾ ਨਹੀਂ ਉਹ ਕਹਿੰਦੇ ਨੁਕਸ ਕੱਢੀ ਜਾਂਦੇ ਆ ਇਹ ਮਤਲਬ ਇਹਨਾਂ ਦਾ ਇਹੀ ਕੰਮ ਹੈ ਬੋਲੀ ਜਾਣ ਦਿਓ ਆਪਾਂ ਆਪਣਾ ਕੰਮ ਆਪਣੀ ਚਾਲੇ ਚੱਲ ਲੈਣਾ ਪਬਲਿਕ ਸਭ ਜਾਣਦੀ ਐ ਲੋਕ ਸਭ ਜਾਣਦੇ ਨੇ ਆ ਹੁਣ ਪਾਣੀ ਆਂ ਦਾ ਪਿਆਸੀ ਰੋਲਾ ਨੰਗਲ ਮੈਂ ਸੌਰੀ ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦਗਾਟਨ ਕਰਨ ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲਣ ਚੱਲੇ ਨੇ ਬੀਬੀਐਮਬੀ ਵਾਲੇ ਮੈਂ ਚਲੋ ਇੱਧਰ ਨੂੰ ਮੋੜ ਲੈਨੇ ਆ ਉਦੋਂ ਨੂੰ ਮੋੜੇ ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਐ ਅੱਜ ਹੀ ਹਜੇ ਫੈਸਲਾ ਹੋਇਆ ਕਿ 20 ਤਰੀਕ ਪੈ ਗਈ 20 ਤਰੀਕ ਦੀ ਰਾਤ ਨੂੰ ਤਾਂ ਵੈਸੇ ਹੀ ਪਾਣੀ ਦੇ ਦੇਣਾ ਉਹਨਾਂ ਨੂੰ 20 ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਅਸੀਂ ਕੋਰਟ ਦੇ ਵਿੱਚ ਵੀ ਲੜਿਆ ਮਾਨਯੋਗ ਅਦਾਲਤ ਦੇ ਵਿੱਚ ਲੜਿਆ ਤਰਕਾਂ ਨਾਲ ਲੜਿਆ ਤੇ ਨਾਲੇ ਪੰਜਾਬ ਦੇ ਹਾਕਾਂ 'ਚ ਖੜੇ ਆ ਕੋਈ ਅਸੀ ਗੱਲ ਸੋ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਅਸੀਂ ਇਹਦਾ ਕੰਮ ਕਰੀ ਜਨਾ ਮੁੱਦਾ ਕਿਨੇ ਛੇੜਿਆ ਜੀ ਆਈ ਕਿਥੋਂ ਤੋਂ ਤੁਸੀਂ ਹਰਾ ਕੇ ਭੇਜਿਆ ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਨਿਸਟਰ ਬਣਾਤਾ ਪਹਿਲਾਂ ਤੁਹਾਡਾ ਐਮਪੀ ਰਹਾ ਬਿੱਟੂ ਉਹ ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆ ਮੈਂ ਹਜੇ ਵੀ ਐਂ ਪੁੱਛਣ ਲੱਗ ਜਾਣਾ ਉਹਨਾਂ ਵੀ ਇਹ ਕਾਂਗਰਸੀ ਵੱਲ ਬੋਲ ਰਿਹਾ ਜਾਂ ਕਿ ਕਿਧਰੋਂ ਬੋਲ ਰਿਹਾ ਹੈ ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾਂਗਰਸ 'ਚ ਕੱਟਦੀਆਂ ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਇੱਧਰ ਆ ਕੇ ਕਾਂਗਰਸ ਨੂੰ ਗਾਲਾਂ ਕੱਢਣ ਲੱਗ ਗਏ ਤੜਕੀ ਮੈਨੂੰ ਗਾਲਾਂ ਕੱਢਣਾ ਯਾਰ ਮੈਂ ਬਿਗਾੜਿਆ ਕੀ ਹੈ ਭਰਾ ਮੈਂ ਦੱਸ ਦੇ 1 ਰੁਪਏ ਦਾ ਕੋਈ ਲਾਹਮਤ ਮੇਰੇ ਤੇ ਕੋਈ ਲਾ ਦੇ ਸਾਢੇ 3 ਸਾਲ ਹੋ ਗਏ ਨਹੀਂ ਤਾਂ ਸਾਢੇ 3 ਸਾਲ ਹੋ ਗਏ ਸਾਢੇ 3000 ਕਰੋੜ ਰੁਪਇਆ ਇਕੱਠਾ ਕਰ ਲੈਂਦੇ ਨੇ ਪਰ ਵੀ 1 ਰੁਪਏ ਦਾ ਤਾਂ ਮੇਰੇ ਤੇ ਲਾ ਦੋ ਇਲਜ਼ਾਮ ਵੀ ਸਾਢੇ 3 ਸਾਲਾਂ ਦਾ 1 ਰੁਪਇਆ ਖਾ ਗਿਆ ਭਵੰਤ ਨਾਂ ਹੋਰ ਕੋਈ ਗੱਲ ਹੈ ਨਹੀਂ ਇਹ ਜੀ ਐਂ ਕਰਦੇ ਐਂ ਕਰਦੇ ਕਰੀ ਜਾਨਾ ਪਾਣੀ ਕਿਲ ਛੱਡੋ ਸੋ ਇਸ ਕਰਕੇ ਇੱਥੇ ਸਾਰੇ ਧਰਮਾਂ ਦੇ ਲੋਕ ਖੜੇ ਆ ਕੋਈ ਸਰੂਪਾ ਦੇ ਰਿਹਾ ਕੋਈ ਡਾਕਟਰ ਪੀਮਰਾ ਉਮੀਦਵਾਰ ਦੀ ਫੋਟੋ ਦੇ ਰਿਹਾ ਕੋਈ ਭਗਵਾਨ ਵਾਲਮੀਕ ਜੀ ਦੀ ਫੋਟੋ ਦੇ ਰਿਹਾ ਕੋਈ ਹਰਮੰਦਰ ਸਾਹਿਬ ਦਾ ਜਿਹੜਾ ਮਾਡਲ ਹੈ ਬਣਾਇਆ ਹੋਇਆ ਉਹ ਦੇ ਰਿਹਾ ਮਤਲਬ ਹਰ ਅਸੀਂ ਤਾਂ ਇਕੱਠੇ ਆ ਉਹਨਾਂ ਜਿਹੜੇ ਨਵੀਂ ਪਾਰਟੀ ਚ ਆਏ ਨੇ ਕੋਈ ਨਾ ਕੋਈ ਕਿਤਰੋਂ ਕੋਈ ਕੰਮ ਦੇਖ ਕੇ ਕੋਈ ਨੀਅਤ ਦੇਖ ਕੇ ਕੋਈ ਨੈਸ਼ਨਲ ਕੰਮ ਦੇਖ ਕੇ ਆਏ ਹੋ ਵੈਲਕਮ ਹੈ ਮੈਂ ਕਹਿੰਦਾ ਕੋਈ ਐਸੀ ਗੱਲ ਨਹੀਂ ਜਿਹੜੇ ਬੀਜੇਪੀ ਚ ਵੀ ਨੇ ਕਾਉਂਸਲਰ ਨੇ ਮੈਨੂੰ ਮਿਲੇ ਕਾਉਂਸਲਰ ਬੀਜੇਪੀ ਦੇ ਇੱਥੇ ਵੀ ਕਾਉਂਸਲਰ ਕਈ ਖੜੇ ਸ ਆਪਣੇ ਕਈ ਹਾਰ ਵੀ ਗਏ ਥੋੜੀਆਂ ਵੋਟਾਂ ਤੋਂ ਰਹਿ ਗਏ ਕੋਈ ਗੱਲ ਨਹੀਂ ਹਾਰਾਂ ਜਿੱਤਾਂ ਚਲਦੀਆਂ ਰਹਿੰਦੀਆਂ ਨੇ ਪਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਰਹੋ ਜਿੱਥੇ ਸ਼ਹਿਰ ਦਾ ਮੁੱਦਾ ਹੋਵੇ ਉੱਥੇ ਵਿਰੋਧ ਨਾ ਕਰੋ ਕਿਉਂਕਿ ਕਾਉਂਸਲਰ ਜਿਹੜੇ ਨੇ ਉਹਨਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ। ਲੋਕਲ ਐਮਐਲਏ ਦੀ ਪਾਵਰ ਹੁੰਦੀ ਆ অলਮੋਸਟ ਉਸ ਕਾਉਂਸਲਰ ਦੀ ਜੌਬ ਦੇ ਵਾਰਡ ਦੀ। ਸੋ ਚੰਗੇ ਕੰਮਾਂ ਵਾਸਤੇ ਅਸੀਂ ਵੀ ਕੋਈ ਫੰਡਾਂ ਦੀ ਕਮੀ ਨਹੀਂ ਰਹਿਣ ਦੇਵਾਂਗੇ। ਮੈਂ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦਾ ਕਿ ਐਸ ਗਲੀ 'ਚ ਆਪਾਂ ਨੂੰ ਘੱਟ-ਬੋਟਾ ਪਈਆਂ ਦੋ ਪੁਲੀਆਂ ਹੀ ਪੱਟ ਦੋ। ਦੋ ਪੁਲੀਆਂ ਪੱਟ ਕੇ ਕਹਿ ਦੋ ਜਾਓ ਭਜੋ ਝਾੜੂ ਵਾਲਿਆਂ ਤੋਂ ਬਣਵਾਓ ਫਿਰ। ਲੈ ਐਂ ਕਰਦੇ ਸੀ ਪਹਿਲਾਂ ਮੈਂ ਨਹੀਂ ਕਰਦਾ। ਮੈਂ ਕਹਨਾ ਕੋਈ ਗੱਲ ਨਹੀਂ ਪਿਛਲੀ ਵਾਰ ਤੁਹਾਨੂੰ ਸ਼ਾਇਦ ਸਾਡੇ ਕੰਮਾਂ ਦਾ ਸਾਡੇ ਚ ਕਮੀ ਰਹਿ ਗਈ ਹੋਊਗੀ ਅਸੀਂ ਨਹੀਂ ਪਹੁੰਚਾ ਸਕੇ ਆਪਣਾ ਪ੍ਰਚਾਰ ਤੁਹਾਡੇ ਤੱਕ ਅਗਲੀ ਵਾਰ ਕਰ ਲਵਾਂਗੇ ਕਿਹੜਾ ਕੁੰਭ ਦਾ ਮੇਲਾ ਆ ਜਾਓ ਸੋ ਇਸ ਕਰਕੇ ਮੈਂ ਲੁਧਿਆਣਾ ਕਿਉਂਕਿ ਮੇਰੀ ਕਰਮ ਭੂਮੀ ਰਹਾ ਮੈਂ ਇਸ ਸ਼ਹਿਰ ਦੇ ਵਿੱਚ 1993 ਤੋਂ ਲੈ ਕੇ 1900 97 ਤੱਕ ਪੰਜ ਚਾਰ ਪੰਜ ਸਾਲ ਮੈਂ ਇੱਥੇ ਰਹਾ ਫਿਰ ਮੁਹਾਲੀ ਚਲੇ ਗਿਆ ਸੀ ਫਿਰ ਪਟਿਆਲੇ ਤੇ ਬਾਅਦ ਚ ਫਿਰ ਮੁਹਾਲੀ ਆ ਗਏ ਸੀ ਉਤੋਂ ਬਾਅਦ ਹੁਣ ਤੁਸੀਂ ਇੱਕ ਕਿਸਮ ਦਾ ਹੀ ਰੋਲ ਦਿੱਤਾ ਮੈਨੂੰ ਕਿ ਜੋ ਮੈਂ ਕੈਸਟਾਂ ਚ ਕਰਦਾ ਸੀ ਉਹੀ ਹੁਣ ਮੈਨੂੰ ਆਪ ਕਰਨਾ ਪੈ ਰਿਹਾ ਜੋ ਮੈਂ ਕੈਸਟਾਂ ਚ ਕਹਿੰਦਾ ਸੀ ਤੁਸੀਂ ਸੀੜੀਆਂ ਸੁਣ ਲਿਓ ਮੇਰੀਆਂ ਪ੍ਰਾਣੀਆਂ ਕੱਲੀ ਕੁਲ ਫੀ ਗਰਮਾ ਗਰਮੀ ਸੁਣ ਲਿਓ ਉਹ ਸਾਰਾ ਕੁਝ ਇਕੱਲੀ ਉਹਦੇ ਵਿੱਚ ਹੀ ਹੈ 2-3 ਮਿੰਟ ਚ ਹੈ ਵੀ ਜਿੱਥੇ ਦੀਪੂਆਂ ਵਾਲੇ بڑے بڑے ਢੋਲ ਖਾ ਜਾਂਦੇ ਨੇ ਜਿੱਥੇ ਹਾਕੀ ਵਾਲੇ 20-25-25 ਗੋਲ ਖਾ ਜਾਂਦੇ ਨੇ ਜਿੱਥੇ ਬਿਜਲੀ ਵਾਲੇ بڑے بڑے ਪੋਲ ਖਾ ਜਾਂਦੇ ਨੇ ਉੱਥੇ ਕਾਦੀ ਸ਼ਰਮ ਆ ਕੁਲਫੀ ਗਰਮਾ ਗਰਮਾ ਨਾ ਉਹ ਸਾਰਾ ਕੁਝ ਉਸੇ ਚ ਹੀ ਹੈ ਕੱਲ ਮੈਨੂੰ ਕਿਸੇ ਨੇ ਭੇਜਿਆ ਕਹਿੰਦੇ ਆਹੀ ਆਹੀ ਪੂਰਾ ਕਰ ਦੋ ਨਾ 2.5-2.5 ਮਿੰਟ ਹਣਾ ਬਿਜੇ ਤੇ ਸਕੂਲ ਚੱਲ ਸਕਦੇ ਨੇ ਬਿਨਾ ਮਾਸਟਰਾਂ ਦੇ ਹਸਪਤਾਲ ਚਲੀ ਜਾਂਦੇ ਨੇ ਬਿਨਾ ਡਾਕਟਰਾਂ ਦੇ ਉਹ ਉੱਥੇ ਕਾਦੀ ਸ਼ਰਮਾਂ ਬਿਲਕੁਲ ਫੀ ਗਰਮਾ ਗਰਮ ਆਹੀ ਤਾਂ ਹੈਗਾ ਸੀ 75 ਸਾਲ ਤੋਂ ਇਹੀ ਚੱਲੀ ਜਾਂਦਾ ਸੀ ਹੁਣ ਸਕੂਲਾਂ ਚ ਵੀ ਮਾਸਟਰ ਹੈ ਮhalla ਕਲੀਨਿਕਾਂ ਚ ਵੀ ਤੇ ਹਸਪਤਾਲਾਂ ਚ ਵੀ ਡਾਕਟਰ ਔਰ ਪੜ੍ਹਾਵਾਂਗੇ ਬੱਚਿਆਂ ਨੂੰ UPSC ਸੈਂਟਰ ਖੋਲੇ ਜਾਊਗਾ ਲੁਧਿਆਣੇ ਚ ਗਰੀਬਾਂ ਦੇ ਬੱਚੇ ਵੀ ਸਾਰੇ ਜਨਰਲ ਵੀ ਸਾਰੇ IAS IPS UPSC ਦੀ ਤਿਆਰੀ ਕਰਨ ਵਾਸਤੇ ਲਾਇਬ੍ਰੇਰੀ ਨਾਲ ਹੋਸਟਲ ਅੱਠ ਕੋਲ ਨੇ ਆ ਚੋ ਲੁਧਿਆਣਾ ਇੱਕ ਉਹਦੇ ਵਿੱਚੋਂ ਆ ਸੋ ਜੁਪੀਐਸਸੀ ਦੀ ਤਿਆਰੀ ਕਰੀਏ ਅਫਸਰ ਬਣ ਕੇ ਨਿਕਲੀਏ ਹਾਈਲਿਟਸ ਕਰੀ ਜਾਂਦੇ ਆ ਪਲੱਸ 2 ਕਰਕੇ ਬਾਹਰ ਨੂੰ ਭੱਜ ਜਾਂਦੇ ਆ ਉਧਰੋਂ ਫਿਰ ਉਹਨਾਂ ਦਾ ਵੀ ਹੁਣ ਬੁਰਾ ਹਾਲ ਹੋ ਗਿਆ ਉਹ ਇੱਧਰ ਨੂੰ ਕੱਢ ਦਿੰਦੇ ਆ ਕਿੱਥੋਂ ਕਿਤੇ ਦੇ ਰਹਿ ਨਹੀਂ ਰਹੇ ਆਪਾਂ ਆਪਣੀ ਧਰਤੀ ਨੂੰ ਪਿਆਰ ਕਰਕੇ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਆਸ ਸੁਖਦੇਵ ਦੀ ਧਰਤੀ ਹੈ ਸੋ ਸਾਡੇ ਕੋਲੇ ਐਡੀ ਐਡੀ ਬlesed ਇੰਨਾ ਆਸ਼ੀਰਵਾਦ ਪ੍ਰਾਪਤ ਧਰਤੀ ਸਾਡੀ ਸੁਵਿਸ਼ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਬਹੁਤ ਗਰਮੀ ਦੇ ਵਿੱਚ ਆਏ ਹੋ ਔਰ ਟੋਟਲ ਸਪੋਰਟਸ پارک 26 ਲੱਖ ਰੁਪਇਆ ਅੰਬੇਦਕਾ ਭਵਨ 14 ਕਰੋੜ 44 ਤੇ ਆ ਜਿਹੜਾ ਬ੍ਰਿਜ ਹੈ 8 ਕਰੋੜ 16 ਲੱਖ ਦੇ ਨਾਲ ਬਣਿਆ ਔਰ ਕੁਆਲਟੀ ਵੀ ਸਮੇਂ-ਸਮੇਂ ਤੇ ਚੈੱਕ ਹੁੰਦੀ ਰਹੀ ਹੈ ਅਕਾਉਂਟੇਬਲ ਅਫਸਰ ਵੀ ਬਣਾਏ ਨੇ ਜਿਨ੍ਹਾਂ ਨੂੰ ਠੇਕਾ ਮਿਲਿਆ ਟੈਂਡਰ ਮਿਲਿਆ ਉਹ ਵੀ ਬਣਾਏ ਨੇ ਕਿ ਜੇ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਦੁਬਾਰਾ ਤੁਹਾਨੂੰ ਜ਼ਿੰਦਗੀ 'ਚ ਕਦੇ ਕੋਈ ਟੈਂਡਰ ਨਹੀਂ ਮਿਲੂਗਾ ਬਲੈਕਲਿਸਟ ਕਰ ਦਾਂਗੇ ਅਸੀਂ ਸੜਕਾਂ ਵੀ ਬਣਾ ਰਿਆ ਆ ਪਹਿਲੀ ਕਰਤਾ ਪਹਿਲੀ ਕਰ ਚੁ ਬੁੱਢਾ ਦਰਿਆ ਜਿਹੜਾ ਉਹਦੇ ਵਾਸਤੇ ਕੋਈ 10 ਕਰੋੜ ਵੀ ਕਟਾ ਹੈ ਉਸ ਦਾ ਕਟ ਮੰਗ ਰਹੇ ਹਾਂ ਜਿੰਨਾ ਲੱਗੂਗਾ ਉਹਨੂੰ ਉਹਨੂੰ ਸਾਫ਼ ਕਰਨ ਤੇ ਉਹਨੂੰ ਬਿਲਕੁਲ ਪਲੂਸ਼ਨ ਫ੍ਰੀ ਕਰਨ ਤੇ ਪਾਣੀ ਆਲੇ ਪਾਸੇ ਤਾਂ ਮੈਂ ਤਾਂ ਪਹਿਲੇ ਦਿਨੋਂ ਕਹਿਣਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਸਾਹਿਬ ਨੇ ਕਿਹਾ ਤਿੰਨ ਚੀਜ਼ਾਂ ਸੰਭਲੋ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਵਨ ਗੁਰੂ ਪਾਣੀ ਪਿਤਾ ਧਰਤੀ ਮਾਤਾ ਦਾ ਦਰਜਾ ਆ ਤਿੰਨੇ ਹੀ ਸੰਭਲ ਲਏ ਨਾ ਲੈ ਤੁਸੀਂ ਇੱਥੇ ਹਰੀਆਲੀਆਂ ਇੱਥੇ ਦੁਬਾਰਾ ਉਹੀ ਚਿੜੀਆਂ ਤੋਤੇ ਇੱਥੇ ਉੱਡਦੇ ਦੇਖੋ ਪਰ ਇਹ ਨਾ ਸ਼ਹਿਰ ਵੱਡੇ ਹੋਈ ਜਾਂਦੇ ਆ ਆਬਾਦੀ ਵਧੀ ਜਾਂਦੀ ਹੈ ਸੀਵਰੇਜ ਛੋਟੇ ਹੋਈ ਜਾਂਦੇ ਆ ਹੁਣ ਥੋੜਾ ਜਿਹਾ ਆਪਾਂ ਨੂੰ ਵੀ ਥੋੜਾ ਜਿਹਾ ਕਰਨਾ ਪਊਗਾ ਕਿ ਆਪਾਂ ਲੋਕ ਲਹਿਰ ਬਣਾਈਏ ਇਹਨੂੰ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ ਹੈ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਫੜ ਰਹੀਆਂ ਫਸ ਰਹੀਆਂ ਉਸ ਜਾਲ ਚ ਤੇ ਉਹਨਾਂ ਦੇ ਘਰ ਵੀ ਢਾਹੇ ਜਾ ਰਹੇ ਆ ਆਉਣ ਵਾਲੇ ਦਿਨਾਂ ਚ ਵੀ ਤੁਸੀਂ ਦੇਖੋਗੇ ਤੇ ਬਸ ਇਹੀ ਬੇਨਤੀ ਹੈ ਕਿ ਜਿਹੜਾ ਪੰਜਾਬ ਹੈ ਉਹਨੋਂ ਪਰੰਗਲਾ ਪੰਜਾਬ ਬਣਾਉਣਾ ਹੈ ਹਰ ਇੱਕ ਦੇ ਘਰੇ ਚੁੱਲ੍ਹੇ 'ਚ ਅੱਗ ਬਲਦੀ ਹੋਵੇ ਕੋਈ ਨੌਕਰੀ ਤੋਂ ਰੋਜ਼ਗਾਰ ਤੋਂ ਬਿਨਾਂ ਨਾ ਹੋਵੇ ਪੰਜਾਬ ਦੀ ਧਰਤੀ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦੀ ਗੁਰੂ ਨਾਨਕ ਸਾਹਿਬ ਦਾ 20 ਰੁਪਏ ਦਾ ਲੰਗਰ ਉਹ ਕਹਿੰਦੇ ਜੀ ਇਤਨੇ ਪੈਸੇ ਕਹਾਂ ਸੇ ਆਉਂਦੇ ਆ ਹਰ ਜਗ੍ਹਾ 'ਤੇ ਲੰਗਰ ਲਗਾ ਲੈਂਦੇ ਆ ਪੰਜਾਬ ਵਾਲੇ ਲੰਘੇ ਜੀ 20 ਰੁਪਏ ਦਾ ਵਿਆਜ ਹੀ ਨਹੀਂ ਮੁੱਕ ਰਿਹਾ ਜਿਹੜਾ ਸਾਡਾ ਭੁੱਖੇ ਸਾਧੂਆਂ ਨੂੰ ਜਿਹੜਾ ਭੋਜਨ ਸ਼ਿਕਾਇਆ ਸੀਗਾ ਗੁਰੂ ਸਾਹਿਬ ਨੇ ਉਹਦਾ ਵਿਆਜ ਹੀ ਨਹੀਂ ਖਤਮ ਹੋ ਰਿਹਾ ਜੀ ਵਿਆਜ ਵਿਆਜ ਅਜੇ ਮੂਲ ਤਾਂ ਕੱਢਿਆ ਹੀ ਨਹੀਂ ਅਸੀਂ ਵਿਆਜ 'ਚ ਲੰਗਰ ਲਾ ਲ ਸੋ ਇੱਡੀ ਦਰਿਆਦਿਲ ਕਾਮ ਹੈ ਸਾਡੀ ਤੇ ਮੈਂ